ਤਿੰਨ ਮੈਂਬਰ ਨੇ ਘਰ ਦੇ, ਇੱਕ ਤਾਂ ਬਿਮਾਰੀ ਨਾਲ ਹੀ ਜੂਝ ਰਿਹਾ ਜਿਹੜਾ ਇਸ ਵਕਤ ਮੰਜੇ 'ਚ ਹੀ ਪਿਆ ਹਨਾ, ਇੱਕ ਨਾਲ ਉਹਨੂੰ ਸਾਂਭੀ ਜਾਂਦਾ, ਉਸ ਤੋਂ ਬਾਅਦ ਦੇ ਵਿੱਚ ਰਹਿ ਗਿਆ ਬੱਚਾ। ਤੁਹਾਨੂੰ ਆਪ ਹੀ ਸਮਝੋ ਵੀ ਕਮਾਈ ਦਾ ਸਾਧਨ ਜਮੀ ਹੈ ਨਹੀਂ, ਬਿਲਕੁਲ ਵੀ ਹੈ ਨਹੀਂ। ਜਿੰਨੀ ਹੋ ਸਕੇ, ਜਿਵੇਂ ਹੋ ਸਕੇ, ਇਹ ਵੀਰਾਂ ਦੀ ਹੈਲਪ ਜ਼ਰੂਰ ਕਰਿਓ।
ਜਮਾ ਉਹਦੀ ਵੀ ਪੜ੍ਹਾਈ ਖਰਾਬ ਆ, ਉਹ ਵੀ ਵਿਚਾਰਾ।
ਉਹਦੀ ਵੀ ਨਾਲ ਹਨਾ ਬੱਚਾ ਜਿਵੇਂ 10 ਸਾਲ ਦਾ ਦੱਸਿਆ, ਉਹਦੇ ਵੀ ਨਾਲ ਨਾਲ ਜਿਵੇਂ ਪੜ੍ਹਾਈ ਦਾ ਨੁਕਸਾਨ ਆ
ਹਾਂ,
ਉਹਨੂੰ ਜੀ ਫਿਰ ਕਈ।
ਉਹ ਹੋਈ ਜਾਂਦਾ। ਇਹ ਕਹਿੰਦਾ ਵੀ ਮੇਰਾ ਉਧਰੋਂ 50,000 ਰੁਪਇਆ ਪਤਾ ਨਹੀਂ ਕਿੰਨਾ ਬਣਿਆ ਤੇ ਉਹਦੇ ਚ ਵੀ ਕੁਛ ਪੈਸੇ ਉਹ ਰੱਖ ਹੀ ਗਏ, ਨਹੀਂ ਤਾਂ ਸੱਟ ਲੱਗ ਗਈ, ਕਿੱਥੇ ਤਾਂ ਇਹਦੀ ਹੈਲਪ ਕਰਨੀ ਬਣਦੀ ਸੀ, ਕਿੱਥੇ ਉਹ ਪੱਲਾ ਝਾੜ ਗਿਆ ਹਨਾ। ਹੁਣ ਤੁਹਾਡੇ ਅੱਗੇ ਆਪਣੀ ਵੀ ਹੱਥ ਬੰਨ੍ਹ ਕੇ ਬਸ ਇਹੀ ਬੇਨਤੀ ਆ, ਬਾਈ ਦਾ ਸਿੱਧਾ ਆਪਾਂ ਤੁਹਾਨੂੰ ਕੰਟੈਕਟ ਨੰਬਰ ਦਿੱਤਾ, ਕੋਈ ਸਾਡਾ ਨੰਬਰ ਨਹੀਂ ਹੈਗਾ, ਸਿੱਧਾ ਬਾਈ ਦਾ ਨੰਬਰ ਆ, ਐਡਰੈਸ ਦੱਸਤਾ, ਆ ਕੇ ਬਾਈ ਦੀ ਜਿੰਨੀ ਹੋ ਸਕੇ ਹੈਲਪ ਜ਼ਰੂਰ ਕਰਿਓ।
ਕਿਵੇਂ ਮਰਜੀ ਕੋਈ ਯਾਰ ਰਾਸ਼ਨ ਪਾਣੀ ਕਿਵੇਂ ਵੀ ਆ, ਵਿਚਾਰਾ ਜਵਾਕ ਤੇ ਹੀ ਤਰਸ ਆਉਂਦਾ, ਛੋਟਾ ਜਿਹਾ ਜਵਾਕ ਹੈ ਯਾਰ।
ਠੀਕ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਪੇਜ ਤੇ। ਤੇ ਆਪਾਂ ਖੜੇ ਆ ਪਿੰਡ ਸੇਲਬਰਾਹ ਦੇ ਵਿੱਚ ਤੇ ਅੱਜ ਦੀ ਵੀਡੀਓ ਆ ਜਿਹੜੀ ਇੱਕ ਹੈਲਪ ਵਾਲੀ ਹੋਣ ਵਾਲੀ ਆ। ਪਹਿਲਾਂ ਤਾਂ ਜਿੰਨੇ ਵੀਰ ਵੀਡੀਓ ਦੇਖੀ ਜਾਂਦੇ ਆ, ਸ਼ੇਅਰ ਵਾਲਾ ਬਟਨ ਜ਼ਰੂਰ ਦੱਬ ਦਿਓ, ਬਾਕੀ ਵੀਰ ਦੀ ਹੈਲਪ ਕਰਿਓ ਜਿੰਨੀ ਹੋ ਸਕੇ। ਪਹਿਲਾਂ ਤਾਂ ਘਰ ਬਾਰ ਦਿਖਾ ਦੇ ਇੱਧਰ ਬਾਈ ਦਾ ਮਿੱਤਰੋ ਘਰ ਆ। ਘਰ ਵੀ ਵੀਰ ਕਹਿੰਦਾ ਵੀ ਮੇਰਾ ਆਪਦਾ ਨਹੀਂ, ਮੇਰੇ ਭਰਾ ਦਾ ਘਰ ਆ। ਇੱਕ ਹੀ ਕਮਰਾ ਹੈਗਾ, ਇੱਕ ਬੱਚਾ ਹੈਗਾ ਇਹਨਾਂ ਦੇ, ਉਹ ਵੀ ਨਿੱਕਾ ਹੈਗਾ ਅਜੇ ਛੋਟਾ, ਤੇ ਸੱਟ ਲੱਗ ਗਈ ਸੀ। ਬਾਕੀ ਗੱਲਬਾਤ ਤੁਹਾਡੀ ਕਰਵਾਉਣੇ ਆ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਆ ਜੀ ਆਪਣਾ?
ਗੁਰਪ੍ਰੀਤ ਹੈ ਜੀ।
ਗੁਰਪ੍ਰੀਤ ਸਿੰਘ।
ਹਾਂਜੀ।
ਇਹ ਕਿਵੇਂ ਸੱਟ ਕਿਵੇਂ ਵੱਜੀ ਜੀ ਆਪਣੇ?
ਉੜੀਸਾ ਚ ਕੰਬਾਈਨ ਤੇ ਗਏ ਸੀ ਸੀਜ਼ਨ ਲਾਉਣ ਜੀ।
ਠੀਕ ਹੈ।
ਤੇ ਉੱਥੇ ਮਸ਼ੀਨ ਸੀ, ਉਹ ਟੈਂਕੀ 'ਚ ਪਈ ਸੀ, ਉੜੀਸਾ ਤੋਂ ਬੰਗਾਲ ਨੂੰ ਜਾਂਦੀ ਸੀ ਮਸ਼ੀਨ।
ਠੀਕ ਹੈ।
ਉਹ ਮਾਲਕ ਦਾ ਜਿਹੜਾ ਰਿਸ਼ਤੇਦਾਰ ਸੀ, ਸਾਲਾ ਸੀ ਉਹਦਾ।
ਠੀਕ ਹੈ।
ਅਸੀਂ ਟੈਂਕੀ 'ਚ ਸੌਂ ਗਏ ਰੋਟੀ ਖਾ ਕੇ। ਉਹਨੇ ਆਖਿਆ ਚੱਲ ਮੈਂ ਲੈ ਚੱਲਦਾ।
ਠੀਕ ਹੈ। ਠੀਕ ਹੈ।
ਉਹ ਰੋਡ ਤੋਂ ਜਾਂਦੀ ਹੋਈ 8 ਫੁੱਟ ਡੂੰਘੀ ਡਿੱਗ ਪਈ ਤੇ ਟੈਂਕੀ ਨੇ ਵਿੱਚ ਹੀ ਜਕੜ ਲਿਆ ਮੈਨੂੰ।
ਠੀਕ ਹੈ। ਉਹ ਟੈਂਕੀ ਨੇ ਵਿੱਚ ਹੀ ਜਕੜ ਲਿਆ।
ਹਾਂ।
ਤੇ ਰੀੜ੍ਹ ਦੀ ਹੱਡੀ ਤੇ ਸੱਟ ਆ ਜਾਂ ਵੈਸੇ ਨਾੜਾਂ ਬਲੌਕ?
ਨਹੀਂ, ਰੀੜ੍ਹ ਦੀ ਹੱਡੀ ਨਾੜਾਂ ਬਲੌਕ ਸੀ ਇੱਥੋਂ ਲੈ ਕੇ ਤੇ ਥੱਲੇ ਵਾਲੇ
ਠੀਕ ਹੈ।
ਆ ਸਾਰਾ ਹਿੱਸਾ ਸਾਰਾ ਵੀ ਖੜ ਗਿਆ ਬਈ
ਤੱਕ ਮਕਾਨ।
ਠੀਕ ਹੈ।
ਤੈਨੂੰ।
ਠੀਕ ਹੈ।
ਉਹ ਰੋਡ ਤੋਂ ਜਾਂਦੀ ਹੋਈ 8 ਫੁੱਟ ਡੂੰਘੀ ਡਿੱਗ ਪਈ ਤੇ ਟੈਂਕੀ ਨੇ ਵਿੱਚ ਹੀ ਜਕੜ ਲਿਆ ਮੈਨੂੰ।
ਠੀਕ ਹੈ। ਉਹ ਟੈਂਕੀ ਨੇ ਵਿੱਚ ਹੀ ਜਕੜ ਲਿਆ।
ਹਾਂ।
ਤੇ ਰੀੜ੍ਹ ਦੀ ਹੱਡੀ ਤੇ ਸੱਟ ਆ ਜਾਂ ਵੈਸੇ ਨਾੜਾਂ ਬਲੌਕ?
ਨਹੀਂ, ਰੀੜ੍ਹ ਦੀ ਹੱਡੀ ਨਾੜਾਂ ਬਲੌਕ ਸੀ ਇੱਥੋਂ ਲੈ ਕੇ ਤੇ ਥੱਲੇ ਵਾਲੇ
ਠੀਕ ਹੈ।
ਆ ਸਾਰਾ ਹਿੱਸਾ ਸਾਰਾ ਵੀ ਖੜ ਗਿਆ ਬਈ
ਤੱਕ ਮਕਾਨ।
ਠੀਕ ਹੈ।
ਤੈਨੂੰ।
ਥੱਲੇ ਵਾਲਾ ਹਿੱਸਾ ਖੜ ਗਿਆ, ਥੱਲੇ ਵਾਲਾ ਹਿੱਸਾ ਖੜ ਗਿਆ।
ਹਾਂ, ਥੋੜਾ।
ਤੇ ਉਦੋਂ ਬਾਅਦ ਚ ਇਲਾਜ ਲੂਜ ਵਾਸਤੇ ਕਿਵੇਂ ਉਹਨਾਂ ਨੇ, ਪਰ ਉਹਨਾਂ ਨੇ ਤਾਂ ਕੀ ਹੈਲਪ ਕਰਨੀ ਆ।
ਉਹਨਾਂ ਨੇ ਤਾਂ ਕੀ ਕਰਾਇਆ ਸੀ, ਪਿੰਡ ਦੇ ਲੋਕਾਂ ਨੇ ਜੀ ਬਹੁਤ ਮਦਦ ਕਰੀ ਉਦੋਂ, ਪੈਸੇ ਪੂਸੇ ਇਕੱਠੇ ਕਰਕੇ ਆਪਰੇਸ਼ਨ ਵੀ ਕਰਵਾਇਆ ਇੱਕ ਇੱਥੋਂ ਹੋਇਆ ਵਾ ਆਪਰੇਸ਼ਨ।
ਠੀਕ ਹੈ। ਠੀਕ ਹੈ। ਇੱਧਰ ਵੀ ਸੱਟ ਲੱਗ ਗਈ ਸੀ?
ਨਾ, ਆਪਰੇਸ਼ਨ ਹੋਇਆ ਵੀ ਇੱਥੋਂ।
ਅੱਛਾ, ਆਪਰੇਸ਼ਨ ਹੋਇਆ ਵਾ ਇੱਥੋਂ।
ਹਾਂਜੀ ਹਾਂਜੀ।
ਇੱਧਰੋਂ ਵੀ ਬਾਈ ਆਪਰੇਸ਼ਨ ਹੋਇਆ ਵਾ।
ਹਾਂ, ਤੇ
ਬਾਕੀ ਤੁਸੀਂ ਦੱਸੋ ਜੀ ਕੀ ਗੱਲਬਾਤ ਆ ਗਈ ਹੁਣ, ਜਿਵੇਂ ਜਿਹੜੇ ਵੀਰ ਆਪਾਂ ਨੂੰ ਦੇਖੀ ਜਾਂਦੇ ਆ, ਪਹਿਲਾਂ ਤਾਂ ਇਹੀ ਬੇਨਤੀ ਆ ਸਾਡੀ, ਜਿੰਨੀ ਹੋ ਸਕੇ ਬਾਈ ਦੀ ਹੈਲਪ ਕਰ ਦਿਓ। ਬਾਈ ਦਾ ਆਪਾਂ ਨੰਬਰ ਸਕਰੀਨ ਦੇ ਉੱਤੇ ਵੀ ਲਾ ਦਾਂਗੇ। ਕਰੀਏ ਆਪਣਾ ਕੰਟੈਕਟ ਨੰਬਰ ਤੇ ਐਡਰੈਸ ਦੱਸ ਦਿਓ ਜੀ, ਇਸ ਵਾਰ ਆਪਾਂ ਖੜੇ ਕਿੱਥੇ ਜੇ ਆ।
ਉਹ ਮੈਂ ਦੱਸ ਆ, ਪਿੰਡ ਸੇਲਬਰਾਹ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਹਾਂਜੀ। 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 ਤਹਿਸੀਲ ਫੂਲ। ਤੇ ਆਪਣਾ ਮੋਬਾਈਲ ਨੰਬਰ ਕਿੰਨਾ ਜੀ?
ਹਾਂਜੀ। 95015
95015
75340।
75340, ਇਹ ਵੀਰਾਂ ਦਾ ਮੋਬਾਈਲ ਨੰਬਰ ਆ।
ਇਹ ਉੱਪਰ ਕਿਤੇ ਲੱਗਦਾ।
ਤੇ ਬਾਕੀ ਜਿਹੜਾ ਇਲਾਜ ਖਾਤਰ ਜਿੰਨੀ ਹੋ ਸਕੇ ਹੈਲਪ ਜ਼ਰੂਰ ਕਰਿਓ।
ਬਾਕੀ ਇਹਨਾਂ ਦਾ ਨਾ ਬਈ ਪਤਾ ਕੀ ਗੱਲ ਆ, ਛੋਟਾ ਜਿਹਾ ਬੱਚਾ ਨਾ, ਉਹੀ ਕੰਮ ਮਾੜਾ ਮੋਟਾ ਕਰਕੇ ਲਿਆ ਕੇ ਦਿੰਦਾ ਵਿਚਾਰਾ ਹਨਾ।
ਹਾਂਜੀ। ਠੀਕ ਹੈ।
ਵੀ ਆਇਆ ਕਮਰਾ, ਇਹ ਵੀ ਬੈਠੇ ਵੀ ਕਿਸੇ ਦੇ ਘਰੇ ਆ ਵਿਚਾਰੇ, ਭਰਾ ਦਾ ਘਰ ਆ ਇਹਦਾ ਹਨਾ।
ਠੀਕ ਹੈ।
ਹਾਂ ਵੀ ਚੱਲ ਜਿੰਨੀ ਕੁ ਹੈਲਪ ਹੋ ਸਕਦੀ ਆ ਬਾਈ, ਉਨੀ ਕੁ ਬਾਈ ਦੀ ਹੈਲਪ ਯਾਰ ਜ਼ਰੂਰ ਹੋਵੇ ਯਾਰ ਹਨਾ।
ਭਰਾ ਦਾ ਘਰ ਆ। ਠੀਕ ਹੈ। ਤੇ ਬਾਕੀ ਖੜਾ ਖੁੜਾ ਜਿਵੇਂ ਬਾਈ ਨੇ ਸਾਨੂੰ ਪਹਿਲਾਂ ਦੱਸਿਆ ਵੀ ਆ ਬੈੱਡ ਤੋਂ ਹੀ ਕਰਦੇ ਆ।
ਹਾਂ।
ਤੇ ਇੱਕ ਗੱਲ ਹੋਰ, ਜਿਵੇਂ ਹੁਣ ਬਾਹਰਲੀ ਸਟੇਟ ਵਾਲਾ ਯਾਰ ਨਹੀਂ ਕੋਈ ਨਾਲ ਖੜਦਾ ਹਨਾ।
ਇਹ ਕਹਿੰਦਾ ਵੀ ਮੇਰਾ ਉਧਰੋਂ 50,000 ਰੁਪਇਆ ਪਤਾ ਨਹੀਂ ਕਿੰਨਾ ਬਣਿਆ ਤੇ ਉਹਦੇ ਚ ਵੀ ਕੁਛ ਪੈਸੇ ਉਹ ਰੱਖ ਹੀ ਗਏ, ਨਹੀਂ ਤਾਂ ਸੱਟ ਲੱਗ ਗਈ ਕਿੱਥੇ ਤਾਂ ਇਹਦੀ ਹੈਲਪ ਕਰਨੀ ਬਣਦੀ ਸੀ, ਕਿੱਥੇ ਉਹ ਪੱਲਾ ਝਾੜ ਗਿਆ ਨਾ। ਹੁਣ ਤੁਹਾਡੇ ਅੱਗੇ ਆਪਣੀ ਵੀ ਹੱਥ ਬੰਨ੍ਹ ਕੇ ਬਸ ਇਹੀ ਬੇਨਤੀ ਆ, ਬਾਈ ਦਾ ਸਿੱਧਾ ਆਪਾਂ ਤੁਹਾਨੂੰ ਕੰਟੈਕਟ ਨੰਬਰ ਦਿੱਤਾ, ਕੋਈ ਸਾਡਾ ਨੰਬਰ ਨਹੀਂ ਹੈਗਾ, ਸਿੱਧਾ ਬਾਈ ਦਾ ਨੰਬਰ ਆ, ਐਡਰੈਸ ਦੱਸਤਾ, ਆ ਕੇ ਬਾਈ ਦੀ ਜਿੰਨੀ ਹੋ ਸਕੇ ਹੈਲਪ ਜ਼ਰੂਰ ਕਰਿਓ।
ਕਿਵੇਂ ਮਰਜ਼ੀ ਕੋਈ ਯਾਰ ਰਾਸ਼ਨ ਪਾਣੀ ਕਿਵੇਂ ਵੀ ਆ, ਵਿਚਾਰਾ ਜਵਾਕ ਤੇ ਹੀ ਤਰਸ ਆਉਂਦਾ, ਛੋਟਾ ਜਿਹਾ ਜਵਾਕ ਹੈ ਯਾਰ ਹਨਾ।
ਠੀਕ ਹੈ।
ਬਾਕੀ ਪੁੱਛ ਲਓ, ਆ ਪਰਿਵਾਰ ਖੜਾ ਵੀਰੇ, ਜਿਵੇਂ ਮਰਜ਼ੀ।
ਬੱਚਾ ਕਿੱਡਾ ਹੈਗਾ ਜੀ ਆਪਣਾ?
ਹੈਗਾ ਜੀ 10 ਕੁ ਸਾਲਾਂ ਦਾ ਜੀ।
ਹੋਏਗੇ 10 ਸਾਲ।
ਅੱਛਾ, 10 ਕੁ ਸਾਲ ਦਾ ਬੱਚਾ ਹੈਗਾ, 10 ਕੁ ਸਾਲ ਦਾ ਬੱਚਾ ਹੈਗਾ।
ਹਾਂ, 10 ਕੁ ਸਾਲਾਂ ਦਾ। ਹਾਂਜੀ।
ਤੇ ਜਿਵੇਂ ਕਹਿੰਦੀ ਹੁਣ ਫਿਰ ਕਮਾਈ ਦਾ ਸਾਧਨ ਤਾਂ ਹੈ ਹੀ ਨਹੀਂ ਕੋਈ,
ਕੋਈ ਨਹੀਂ
ਨਹੀਂ ਜੀ, ਉਹ
ਜਿਹੜਾ ਇੱਕ ਸਾਧਨ ਸੀ
ਜੀ ਕਮਾਉਣ ਵਾਲਾ ਤਾਂ ਮੈਂ ਤਾਂ ਇਹ
ਕਲੱਬ
ਕਮਾਈ ਦਾ, ਮੇਨ ਬੰਦਾ ਉਹ ਬਹਿ ਗਿਆ।
ਸਾਂਭਦੀ ਐ ਇਹਨੂੰ ਬਾਈ। ਹਾਂ, ਕਮਾਉਣ ਵਾਲਾ ਬਾਈ ਬਹਿ ਗਿਆ ਤੇ
ਕਲੱਬ।
ਠੀਕ ਹੈ,
ਅਸੀਂ ਮੈਂ ਇਸ ਸਾਂਭਦੀ ਹਾਂ, ਜਵਾਕ ਛੋਟੇ ਛੋਟੇ ਪੜ੍ਹਦੇ ਹੈਗੇ ਵਾ।
ਠੀਕ ਹੈ,
ਹੁਣ ਨਾ ਤਾਂ ਇਹ ਤੋਂ ਪਾਸੇ ਜਾ ਸਕਦੀ ਆ ਵਿਚਾਰੀ ਯਾਰ, ਤੇ ਇੱਥੇ ਇਸੇ
ਹਾਂ ਹਾਂ,
ਸਹੀ ਗੱਲ ਹੈ।
ਦੇ ਵਿੱਚ ਉਹ ਕਰਦੀ ਆ।
ਅਸੀਂ ਆਪ ਹੀ ਪਾਸਾ ਦਵਾ ਕੇ ਬਿਠਾਉਣੀ ਤੇ ਉਹ ਕਰਦੀ ਆ।
ਠੀਕ ਹੈ, ਆਹ ਬੈੱਡ ਦੇ ਉੱਤੇ ਹੀ ਆ ਸਾਰਾ ਕੁਝ ਵਿਚਾਰੇ ਦਾ।
ਹਾਂ, ਬੈੱਡ ਤੇ ਉੱਤੇ ਹੀ ਆ ਬਾਈ, ਇਹਨੂੰ ਬੈੱਡ ਚੱਕ ਲੈਂਦੇ ਆ, ਬਿਠਾ ਕੇ ਰੋਟੀ ਪਾਣੀ ਖਵਾ ਦੇਈਦਾ।
ਠੀਕ ਹੈ,
ਹਾਂ, ਇਹਨੂੰ ਪਾਸਾ ਆਪ ਦਵਾ ਦੇਈਦਾ ਬਸ।
ਠੀਕ ਹੈ।
ਹਾਂ, ਲਿਆ ਨਹੀਂ ਜਾਂਦਾ ਬਾਈ ਇਹ ਤੋਂ।
ਪਾਸਾ ਪੂਸਾ ਵੀ ਜਿਵੇਂ ਕਹਿ ਦਈਏ ਤਿੰਨ ਮੈਂਬਰ ਨੇ ਘਰ ਦੇ, ਇੱਕ ਤਾਂ ਬਿਮਾਰੀ ਨਾਲ ਹੀ ਜੂਝ ਰਿਹਾ ਜਿਹੜਾ ਇਸ ਵਕਤ ਮੰਜੇ 'ਚ ਹੀ ਪਿਆ ਹਨਾ, ਇੱਕ ਨਾਲ ਉਹਨੂੰ ਸਾਂਭੀ ਜਾਂਦਾ, ਉਸ ਤੋਂ ਬਾਅਦ ਦੇ ਵਿੱਚ ਰਹਿ ਗਿਆ ਬੱਚਾ।
ਹਾਂ।
ਤੁਹਾਨੂੰ ਆਪ ਹੀ ਸਮਝੋ ਵੀ ਕਮਾਈ ਦਾ ਸਾਧਨ ਜਮੀ ਹੈ ਨਹੀਂ, ਬਿਲਕੁਲ ਵੀ ਹੈ ਨਹੀਂ।
ਨਹੀਂ ਨਹੀਂ।
ਜਿੰਨੀ ਹੋ ਸਕੇ, ਜਿਵੇਂ ਹੋ ਸਕੇ ਇਹ ਵੀਰਾਂ ਦੀ ਹੈਲਪ ਜ਼ਰੂਰ ਕਰਿਓ।
ਜਮਾ ਉਹਦੀ ਵੀ ਪੜ੍ਹਾਈ ਖਰਾਬ ਆ, ਉਹ ਵੀ ਵਿਚਾਰਾ।
ਉਹਦੀ ਵੀ ਨਾਲ ਹਨਾ, ਬੱਚਾ ਜਿਵੇਂ 10 ਸਾਲ ਦਾ ਦੱਸਿਆ, ਉਹਦੇ ਵੀ ਨਾਲ ਨਾਲ ਜਿਵੇਂ ਪੜ੍ਹਾਈ ਦਾ ਨੁਕਸਾਨ ਆ
ਹਾਂ,
ਉਹਨੂੰ ਜੀ ਫਿਰ ਕਈ ਵਾਰੀ ਉਹਨੂੰ ਸਕੂਲੋਂ ਰੱਖਣਾ ਪੈਂਦਾ, ਫਿਰ ਜਿੱਦਣ ਕਬਜੀ ਦਾ ਚੂਰਨ ਲੈਣਾ, ਫਿਰ ਦੋ ਦੋ ਦਿਨ ਲੈਟਰਿਨ ਨਹੀਂ ਆਉਂਦੀ, ਫਿਰ 2 ਦਿਨ ਘਰੇ ਰੱਖਣਾ ਪੈਂਦਾ ਉਹ।
ਉਹ ਹੋਈ ਜਾਂਦਾ। ਠੀਕ ਹੈ। ਅੱਛਾ, ਉਹਨੂੰ ਵੀ ਰੱਖਣਾ ਪੈਂਦਾ।
ਹਾਂਜੀ।
ਹਾਂ, ਜਵਾਕ ਨੂੰ ਰੱਖਣਾ ਪੈਂਦਾ, ਨਵਾਉਣਾ ਧਵਾਉਣਾ ਹੁੰਦਾ ਇਕੱਲੇ
ਹਾਂਜੀ।
ਠੀਕ ਹੈ, ਉਹਨੂੰ ਵੀ ਜਿਵੇਂ ਕਹਿ ਦਈਏ ਉਹਦੀ ਪੜ੍ਹਾਈ ਦਾ ਵੀ ਨਾਲ ਨਾਲ ਨੁਕਸਾਨ ਹੋ ਰਿਹਾ।
ਦਾ।
ਸੋ ਹੱਥ ਬੰਨ੍ਹ ਕੇ ਇਹੀ ਬੇਨਤੀ ਆ।
ਦਿਖਾ ਦੇ ਸਾਰਾ ਹਾਲਤ ਯਾਰ।
ਬਾਕੀ ਘਰ-ਬਾਰ ਤੁਹਾਨੂੰ ਅਸੀਂ ਦਿਖਾਤਾ, ਆਪਾਂ ਫਿਰ ਨੀਂਹ ਦੇ ਉੱਤੇ ਹੀ ਖੜੇ ਆ। ਤੇ ਸੇਲਬਰਾ ਪਿੰਡ ਆ ਜੀ, ਰਾਮਪੁਰਾ ਫੂਲ ਦੇ ਨੇੜੇ ਲੱਗਦਾ ਆ ਇੱਕ ਕਮਰਾ ਵੀਰਾਂ ਦਾ। ਬਾਕੀ ਆਹੀ ਆ, ਦੇਖ ਸਕਦੇ ਹੋ ਘਰ ਬਾਹਰ ਆ, ਨੰਬਰ ਉੱਤੇ ਚੱਲੀ ਜਾਂਦਾ। ਜੇ ਕੋਈ ਵੀਰ ਕਹਿੰਦਾ ਵੀ ਮੈਂ ਆ ਕੇ ਇੱਥੇ ਹੈਲਪ ਕਰਕੇ ਜਾਣੀ ਆ, ਫੋਨ ਲਾ ਲਿਓ, ਗੱਲਬਾਤ ਕਰਕੇ ਆ ਜਿਓ।
ਇਹ ਆਪਣੇ ਕੋਲੇ ਆਏ ਸੀ ਅੱਜ, ਮੈਂ ਕਹਿਤਾ ਮੈਂ।
ਤੇ ਦੱਬ ਕੇ ਕਰ ਦਿਓ ਵੀਡੀਓ ਨੂੰ ਸ਼ੇਅਰ। ਸੋ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਧੰਨਵਾਦ।